ਪਾਕਿਸਤਾਨੀ ਕ੍ਰਿਕਟਰ ਦੀ ਸਿੱਖਾਂ ਤੇ ਵਿਵਾਦਿਤ ਟਿੱਪਣੀ, ਹਰਭਜਨ ਸਿੰਘ ਦੀ ਫਟਕਾਰ ਤੋਂ ਬਾਅਦ ਆਈ ਅਕਲ, ਮਜ਼ਾਕ ਬਣਾਉਣ ਤੇ ਪਾਈਆਂ ਲੱਖ ਲਾਹਨਤਾਂ, ਸਿੱਖ ਕੌਮ ਤੋਂ ਮੰਗਣੀ ਪਈ ਮਾਫੀ। ਸਤਿ ਸ਼੍ਰੀ ਅਕਾਲ, Living India News ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸੁਪ੍ਰਿਆ। 2 ਦਿਨ ਪਹਿਲਾਂ ਜਦੋਂ ਭਾਰਤੀ ਟੀਮ T20 ਵਿਸ਼ਵ ਕੱਪ ਦੇ ਵਿੱਚ ਪਾਕਿਸਤਾਨ ਨੂੰ ਹਰਾ ਰਹੀ ਸੀ, ਤਾਂ ਉਸ ਦੇ ਪ੍ਰਸ਼ੰਸਕਾਂ ਦਾ ਵੀ ਬੁਰਾ ਹਾਲ ਸੀ। ਪਾਕਿਸਤਾਨੀ ਪ੍ਰਸ਼ੰਸਕਾਂ ਦੇ ਨਾਲ-ਨਾਲ ਸਾਬਕਾ ਕ੍ਰਿਕਟਰ ਵੀ ਬਕਵਾਸ ਕਰਨ ਲੱਗ ਪਏ। ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਕਾਮਰਾਨ ਅਕਮਲ ਨੇ ਵੀ ਹਾਰ ਨੂੰ ਦੇਖ ਕੇ ਆਪਣੇ ਹੋਸ਼ ਗਵਾ ਦਿੱਤੇ ਅਤੇ ਭਾਰਤੀ ਤੇਜ਼ ਗੇਂਦਬਾਜ਼ ਅਰਸ਼ਦੀਪ ਸਿੰਘ ਤੇ ਨਸਲੀ ਟਿੱਪਣੀ ਕਰ ਦਿੱਤੀ। ਅਕਮਲ ਨੇ ਨਾ ਸਿਰਫ ਅਰਸ਼ਦੀਪ ਦਾ ਮਜ਼ਾਕ ਉਡਾਇਆ, ਸਗੋਂ ਸਿੱਖ ਧਰਮ ਤੇ ਇਤਰਾਜ਼ਯੋਗ ਟਿੱਪਣੀ ਵੀ ਕੀਤੀ। ਇਸ ਟਿੱਪਣੀ ਨੂੰ ਦੇਖ ਕੇ ਹਰਭਜਨ ਸਿੰਘ ਨੇ ਅਕਮਲ ਨੂੰ ਝਿੜਕਿਆ ਹੈ। ਇਸ ਤੋਂ ਬਾਅਦ ਅਕਮਲ ਨੂੰ ਜਨਤਕ ਤੌਰ ਤੇ ਮੁਆਫੀ ਮੰਗਣੀ ਪਈ ਹੈ। ਕਾਮਰਾਨ ਅਕਮਲ ਨੇ ਭਾਰਤ-ਪਾਕ ਮੈਚ ਦੌਰਾਨ ਅਰਸ਼ਦੀਪ ਤੇ ਨਿਊਜ਼ ਚੈਨਲ ਤੇ ਇੱਕ ਵਿਵਾਦਿਤ ਟਿੱਪਣੀ ਕੀਤੀ ਸੀ। ਦਰਅਸਲ ਅਰਸ਼ਦੀਪ ਨੇ ਭਾਰਤ-ਪਾਕਿਸਤਾਨ ਮੈਚ 'ਚ ਆਖਰੀ ਓਵਰ ਸੁੱਟਿਆ ਸੀ। ਪਾਕਿਸਤਾਨ ਨੂੰ ਇਸ ਓਵਰ ਦੇ ਵਿੱਚ 18 ਦੌੜਾਂ ਬਣਾਉਣੀਆਂ ਸਨ, ਪਰ ਅਰਸ਼ਦੀਪ ਨੇ ਉਹਨਾਂ ਨੂੰ ਸਿਰਫ 11 ਦੌੜਾਂ ਹੀ ਬਣਾਉਣ ਦਿੱਤੀਆਂ। ਇਸ ਤਰ੍ਹਾਂ ਭਾਰਤ ਨੇ 8 ਦੌੜਾਂ ਨਾਲ ਜਿੱਤ ਦਰਜ ਕੀਤੀ। ਇਸ ਮੈਚ ਦੌਰਾਨ ਅਕਮਲ ਨਿਊਜ਼ ਚੈਨਲ ਤੇ ਕਹਿੰਦੇ ਨਜ਼ਰ ਆ ਰਹੇ ਸਨ ਕਿ ਦੇਖੋ, ਅਰਸ਼ਦੀਪ ਸਿੰਘ ਨੇ ਆਖਰੀ ਓਵਰ ਕਰਨਾ ਹੈ, ਉਸ ਦੀ ਰਿਦਮ ਨਜ਼ਰ ਨਹੀਂ ਆ ਰਹੀ, ਪਰ ਕੁਝ ਵੀ ਹੋ ਸਕਦਾ ਹੈ, 12 ਵੱਜ ਚੁੱਕੇ ਨੇ। ਇਹ ਕਹਿ ਕੇ ਅਕਮਲ ਜ਼ੋਰ-ਜ਼ੋਰ ਨਾਲ ਹੱਸਣ ਲੱਗ ਪਏ। ਇਸ ਦੌਰਾਨ ਸ਼ੋਅ ਦੇ ਹੋਸਟ ਦਾ ਕਹਿਣਾ ਹੈ ਕਿ ਆਖਰੀ ਓਵਰ 'ਚ 16 ਤੋਂ 17 ਦੌੜਾਂ ਕਾਫੀ ਹੋ ਸਕਦੀਆਂ ਨੇ। ਇਸ ਤੇ ਅਕਮਲ ਨੇ ਹੱਸਦੇ ਹੋਏ ਕਿਹਾ, ਕਿਸੇ ਸਿੱਖ ਨੂੰ 12 ਵਜੇ ਤੋਂ ਬਾਅਦ ਓਵਰ ਨਹੀਂ ਦੇਣਾ ਚਾਹੀਦਾ। ਕਾਮਰਾਨ ਅਕਮਲ ਦੀ ਇਸ ਟਿੱਪਣੀ ਨੂੰ ਅਪਮਾਨਜਨਕ ਮੰਨਿਆ ਗਿਆ ਹੈ। ਹਰਭਜਨ ਸਿੰਘ ਨੇ ਅਕਮਲ ਦੀ ਆਲੋਚਨਾ ਕੀਤੀ ਹੈ ਅਤੇ ਸੋਸ਼ਲ ਮੀਡੀਆ ਤੇ ਜਵਾਬ ਵੀ ਦਿੱਤਾ ਹੈ। ਹਰਭਜਨ ਦੇ ਜਵਾਬ ਤੋਂ ਬਾਅਦ ਕਾਮਰਾਨ ਅਕਮਲ ਨੇ ਵੀ ਮਾਫੀ ਮੰਗੀ ਹੈ। ਹਰਭਜਨ ਸਿੰਘ ਨੇ ਐਕਸ ਤੇ ਲਿਖਿਆ ਹੈ, ਲੱਖ ਦੀ ਲਾਹਨਤ ਤੇਰੇ ਤੇ ਕਾਮਰਾਨ ਅਕਮਲ, ਤੁਹਾਨੂੰ ਆਪਣੀ ਗੰਦੀ ਜ਼ੁਬਾਨ ਖੋਲਣ ਤੋਂ ਪਹਿਲਾਂ ਸਿੱਖਾਂ ਦਾ ਇਤਿਹਾਸ ਜਾਣ ਲੈਣਾ ਚਾਹੀਦਾ ਹੈ। ਅਸੀਂ ਸਿੱਖਾਂ ਨੇ ਤੁਹਾਡੀਆਂ ਮਾਵਾਂ ਭੈਣਾਂ ਨੂੰ ਬਚਾਇਆ ਸੀ ਜਦੋਂ ਹਮਲਾਵਰਾਂ ਨੇ ਅਗਵਾ ਕੀਤਾ ਸੀ। ਸਮਾਂ ਰਾਤ ਦੇ 12 ਵਜੇ ਦੇ ਕਰੀਬ ਸੀ।